ਹੈਲੋ ਜੀ, ਸਭ ਦਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ ਮਨਵਾਨ ਬਲੌਗ। ਜਿਹੜੇ ਚੈਨਲ ਚੱਲ ਮੈਂ ਸਬਸਕ੍ਰਾਈਬ ਐਂਡ ਲਾਈਕ ਜ਼ਰੂਰ ਕਰ ਲਿਓ। ਐਂਡ ਜਿਨ੍ਹਾਂ ਨੇ Baba sain bhagat ji ਦੇ ਸਟੋਰੀ ਦਾ ਵਲੋਗ ਨਹੀਂ ਦੇਖਿਆ, ਪਲੀਜ਼ ਜਾ ਕੇ ਜ਼ਰੂਰ ਦੇਖ ਲਿਓ ਚੈਨਲ ਤੇ। ਤੇ ਅੱਜ ਤੋਂ ਤਿੰਨ ਦਿਨ ਸਟਾਰਟ ਹੋ ਜਾਣਾ ਬਾਬਾ ਜੀ ਦਾ ਮੇਲਾ ਤੇ ਨਗਰ ਕੀਰਤਨ ਅੱਜ, ਤੇ ਨਗਰ ਕੀਰਤਨ ਤੇ ਤੁਹਾਨੂੰ ਜੁਆਇਨ ਕਰੂੰਗਾ। ਹਲੇ ਰੈਡੀ ਹੋਣਾ ਫੁੱਲੀ, ਕੁੜਤਾ ਪਜਾਮਾ ਪਾਉਣਾ ਵਾ, ਨਹਾ ਲਿਆ ਵਾ, ਹਲੇ ਰੁਕ ਕੇ। ਤੇ ਹੁਣ ਆਪਾਂ ਚੱਲੇ ਹਰਸ਼ਨਾ ਵੱਲ। ਹਰਸ਼ਨਾ ਵੱਲ ਲੰਗਰ ਲੱਗਾ ਹੁੰਦਾ ਵਾ ਤੇ ਉਹਨਾਂ ਨੇ ਲਾਇਆ ਹੁੰਦਾ, ਆਪਾਂ ਉੱਥੇ ਜਾ ਕੇ ਜੁਆਇਨ ਕਰਦਾ ਤੁਹਾਨੂੰ ਮੈਂ ਥੋੜ੍ਹਾ ਜਿਹਾ ਦਿਖਾ ਕੇ ਬਾਅਦ 'ਚ ਸਟਾਰਟ ਕਰਦੇ ਹਾਂ ਵਲੋਗ। ਆਪਾਂ ਹੁਣ ਚੱਲੇ ਹਾਂ ਹਰਸ਼ਨਾ ਵੱਲ, ਉੱਥੇ ਜਾ ਕੇ ਲੰਗਰ ਦੀ ਤਿਆਰੀ ਹੁੰਦੀ ਤੁਹਾਨੂੰ ਦਿਖਾਉਂਦਾ। ਤੇ ਦੇਖਿਓ ਤੇ ਕਿੰਨੇ ਜਾਣੇ ਲੋ ਲੋਕੀ ਦੂਰੋਂ ਦੂਰੋਂ ਸੰਗਤਾਂ ਆ ਗਈਆਂ, ਠੀਕ ਆ ਜੀ। ਤੇ ਰਸ਼ ਦੇਖਿਓ ਕਿੰਨਾ ਹੋਣਾ, ਬੱਸਾਂ ਵੀ ਆਈਆਂ ਹੁੰਦੀਆਂ, ਟਰੱਕ ਵਗੈਰਾ, ਟਰਾਲੀਆਂ ਵਗੈਰਾ ਸਾਰੀਆਂ ਆਈਆਂ ਹੁੰਦੀਆਂ, ਠੀਕ ਆ। ਹੁਣ ਤੁਹਾਨੂੰ ਜੁਆ ਕੇ ਜੁਆਇਨ ਕਰਦਾ। ਅੱਜ ਸਾਈਕਲ ਹੀ ਕੱਢ ਲਈ ਕਿੰਨੇ ਚਿਰਾਂ ਬਾਅਦ, ਕਿ ਸਾਈਕਲ 'ਤੇ ਥੋੜ੍ਹਾ ਸਹੀ ਰਹੂਗਾ ਨਾ, ਰਸ਼ ਤਾਂ ਬਥੇਰਾ ਹੁੰਦਾ ਇਸ ਕਰਕੇ। ਸਾਰੇ ਜਾਣੇ ਦੇਖ ਸਕਦੇ ਇੱਥੇ ਤਿਆਰੀਆਂ ਸ਼ੁਰੂ ਹੋ ਗਈਆਂ ਵਾ, ਤੇ ਜਦੋਂ ਤਿਆਰੀਆਂ ਸ਼ੁਰੂ ਹੋ ਗਈਆਂ ਤੇ ਕਿੰਨਾ ਰਸ਼ ਹੋ ਜਾਣਾ ਵਾ। ਤੇ ਬਾਕੀ ਸਾਰੇ ਜਾਣੇ ਆ ਬੈਠੇ ਹੋਏ ਆ ਮੇਰੇ ਦੋਸਤ ਸਾਰੇ ਜਾਣੇ, ਠੀਕ ਆ ਜੀ। ਤੇ ਅੰਦਰ ਸਾਰੇ ਜਾਣੇ ਤਿਆਰੀਆਂ ਕਰਦੇ ਪਏ ਆ, ਠੀਕ ਆ। ਆ ਰਹੇ ਉਸਤਾਦ ਜੀ ਆਪਣੇ, ਰੁਮਿਤ ਉਸਤਾਦ ਜੀ, ਤੇ ਆ ਆਪਣੇ ਸਾਹਿਲ ਭਾਈ। ਤੇ ਹੁਣ ਆਪਾਂ ਸਟਾਰਟ ਕਰਨ ਲੱਗੇ ਅੱਜ ਦਾ ਵਲੋਗ। ਕਿੱਦਾਂ ਇਹ ਤਾਂ ਲੰਗਰ ਦੀ ਤਿਆਰੀਆਂ ਸ਼ੁਰੂ ਹੋ ਗਈਆਂ ਹੁਣ, ਤੇ ਲੋਕੀ ਆ ਰਹੇ ਆ, ਦੁਕਾਨਾਂ ਵੀ ਲੱਗ ਗਈਆਂ, ਠੀਕ ਹੈ ਜੀ। ਦੇਖ ਸਕਦੇ ਤੁਸੀਂ ਮੇਰੇ ਨਾਲ ਮੇਲਾ ਹੁਣ ਤਾਂ ਭਰਨਾ ਸ਼ੁਰੂ ਹੋ ਗਿਆ, ਸ਼ਾਮ ਤੱਕ ਦੇਖਿਓ ਰਸ਼ ਕਿੰਨਾ ਹੋ ਜਾਣਾ। ਤੇ ਲੋ ਜੀ, ਉੱਥੇ ਜ਼ਿਆਦਾ ਰਸ਼ ਹੋਣਾ, ਅੱਗੇ ਤੱਕ ਤਾਂ ਆਪਾਂ ਜਾਣਾ ਨਹੀਂ, ਫਿਰ ਰੁਕ ਕੇ ਜਾਵਾਂਗੇ। ਲੋ ਜੀ, ਮੇਲਾ ਭਰਨਾ ਸ਼ੁਰੂ ਹੋ ਗਿਆ ਤੇ ਰੁਕ ਕੇ ਤੁਹਾਨੂੰ ਜੁਆਇਨ ਕਰਦਾ ਅੱਗੇ। ਨਗਰ ਕੀਰਤਨ ਵੀ ਦਿਖਾਉਣਾ ਸੀਗਾ ਤੁਹਾਨੂੰ ਸਾਰਿਆਂ ਨੂੰ, ਬਣੇ ਰਹੀਓ ਵਲੋਗ ਸਾਈਡ ਤੱਕ। ਇੱਧਰਲੀ ਸਾਈਡ ਨਗਰ ਕੀਰਤਨ ਦੀਆਂ ਤਿਆਰੀਆਂ ਸ਼ੁਰੂ ਹੋਣ ਲੱਗ ਗਈਆਂ। ਅਲੱਗ-ਅਲੱਗ ਪੜਾਅ 'ਤੇ ਨਗਰ ਕੀਰਤਨ ਜਾਂਦਾ ਹੁੰਦਾ, ਪੂਰੇ ਪਿੰਡ 'ਚ ਘੁੰਮਦਾ ਹੁੰਦਾ, ਤੁਹਾਨੂੰ ਦਿਖਾਊਂਗਾ, ਬਣੇ ਰਹੀਓ ਵਲੋਗ 'ਚ। ਅਤੇ ਲੰਗਰ ਦਾ ਵੀ ਹੋਊਗਾ ਵਿੱਚ। ਫਿਰ ਹੁਣ ਆਪਾਂ ਘਰੇ ਚੱਲੇ ਹਾਂ। ਲੋ ਜੀ, ਮੈਂ ਹੁਣ ਘਰੇ ਆ ਗਿਆ ਵਾਂ। ਹੁਣ ਤੇ ਘਰੇ ਗੈਸਟ ਨੇ ਆਉਣਾ, ਮਾਸੀ ਹੁਣਾਂ ਨੇ, ਤੇ ਉੱਥੇ ਵੀ ਘਰੇ ਵੀ ਤਿਆਰੀ ਕਰਨੀ ਪੈਣੀ ਆ। ਫਿਰ ਨਗਰ ਕੀਰਤਨ ਤੁਹਾਨੂੰ ਜੁਆਇਨ ਕਰਦਾ ਵਾਂ ਤੇ ਲੰਗਰ ਤੇ ਵੀ ਕਰਦਾ ਵਾਂ। ਬਣੇ ਰਹੀਓ ਪਲੀਜ਼ ਵਲੋਗ 'ਚ ਐਂਡ ਤੱਕ, ਤੇ ਚੱਲਦੇ ਹਾਂ, ਚਲੋ ਠੀਕ ਆ। ਲੋ ਜੀ, ਤੇ ਹੁਣ ਮੈਂ ਸਵੇਰ ਦਾ ਬ੍ਰੇਕਫਾਸਟ ਕਰਨ ਲੱਗਾ। ਪਕੌੜੇ ਬਣੇ ਪਏ ਸੀਗੇ, ਨਾਲ ਜਲੇਬੀ ਆ, ਤੇ ਆਹ ਦੇਖੋ ਪਕੌੜੇ ਨਾਲ ਚਾਹ ਵਾ। ਇਸ ਤੋਂ ਬਾਅਦ ਆਪਾਂ ਸੇਵਾ 'ਤੇ ਵੀ ਜਾਣਾ ਵਾ, ਤੇ ਜ਼ਰੂਰ ਤੁਹਾਨੂੰ ਵਲੋਗ 'ਚ ਦਿਖਾਊਂਗਾ ਵੀ। ਤੇ ਨਗਰ ਕੀਰਤਨ ਆਉਣਾ, ਨਗਰ ਕੀਰਤਨ 'ਤੇ ਵੀ ਲੈ ਕੇ ਜਾਊਂਗਾ। ਹਲੇ ਮੈਂ ਰੈਡੀ ਵੀ ਹੋਣਾ ਵਾ, ਤੇ ਫਿਰ ਮੈਂ ਤੁਹਾਨੂੰ ਜੁਆਇਨ ਕਰਦਾ ਰੈਡੀ ਹੋ ਕੇ, ਠੀਕ ਆ ਜੀ, ਓਕੇ। ਕੁੜਤਾ ਪਜਾਮਾ ਹੋ ਗਿਆ ਰੈਡੀ, ਤੇ ਹੁਣ ਆਪਾਂ ਰੈਡੀ ਹੋ ਕੇ ਜਾਂਦੇ ਆ ਵਲੋਗ ਬਣਾਉਣ, ਠੀਕ ਆ ਜੀ। ਲੋ ਜੀ, ਆਪਾਂ ਹੋ ਗਏ ਹੁਣ ਰੈਡੀ, ਤੇ ਹੁਣ ਆਪਾਂ ਨਗਰ ਕੀਰਤਨ ਤੇ ਚੱਲੇ ਆ। ਨਾਲ ਆਪਾਂ ਤੁਹਾਨੂੰ ਉੱਥੇ ਮਾਹੌਲ ਵੀ ਦਿਖਾਉਂਦੇ ਆ। ਹੁਣ ਤੱਕ ਤਾਂ ਸੰਗਤਾਂ ਆ ਗਈਆਂ ਹੋਣੀਆਂ ਵਾ। ਆਜੋ ਚੱਲਦੇ ਆ ਵਲੌਗ 'ਚ ਜੀ। ਹੁਣ ਆਪਾਂ ਦੋਨੇ ਜਾਣੇ ਹੋ ਗਏ ਆ ਰੈਡੀ, ਨਾਲ ਦੋਸਤ ਮੇਰਾ ਸਿਮੂ, ਇਹਦੇ ਵੀ ਇੱਥੇ ਨਾਨਕੇ ਆ ਤੇ ਆ ਗਿਆ। ਹੁਣ ਆਪਾਂ ਚੱਲੇ ਇਕੱਠੇ, ਠੀਕ ਆ? ਤੇ ਤੁਹਾਨੂੰ ਜੁਆਇਨ ਕਰਦਾ ਵਲੌਗ 'ਚ। ਤੇ ਨਗਰ ਕੀਰਤਨ ਵੀ ਆਉਣਾ ਸਟਾਰਟ ਹੋ ਜਾਣਾ ਹੁਣ, ਤੇ ਜਦੋਂ ਸਾਡੇ ਪੜਾਅ ਤੇ ਆਇਆ ਉਦੋਂ ਵੀ ਤੁਹਾਨੂੰ ਦਿਖਾਊਂਗਾ। ਤੇ ਹੁਣ ਲੰਗਰ ਤੇ ਚੱਲੇ ਆ, ਨਾਲ ਬਾਕੀ ਜਾਣੇ ਹੋਣੇ ਆ। ਚਲੋ ਕਰਦਾ ਅੱਗੇ ਤੁਹਾਨੂੰ ਜੁਆਇਨ ਸਾਰਿਆਂ ਨੂੰ।
ਇਹ ਸਾਡੀ ਵਾਲੀ ਸਾਈਡ ਦਾ ਦਰਵਾਜ਼ਾ ਵਾ। ਜਦੋਂ ਇੱਥੇ ਨਗਰ ਕੀਰਤਨ ਆਊਗਾ, ਤੁਹਾਨੂੰ ਜ਼ਰੂਰ ਦਿਖਾਊਂਗਾ। ਦੇਖਿਓ, ਆਲੇ ਦੁਆਲੇ ਐਨ ਫੁੱਲੀ ਭਰ ਜਾਣਾ ਸੰਗਤਾਂ ਦੇ ਨਾਲ, ਹਨਾ। ਉੱਥੇ ਤੱਕ ਤਾਂ ਦੂਰ ਦੂਰ ਤੱਕ ਸੰਗਤਾਂ ਬੈਠੀਆਂ ਹੁੰਦੀਆਂ, ਉੱਧਰੋਂ ਨਗਰ ਕੀਰਤਨ।
ਜ਼ਿਆਦਾ ਤੋਂ ਸੰਗਤ ਹੁਣ ਨਗਰ ਕੀਰਤਨ ਵਿੱਚ ਸਾਰੀ ਸ਼ਾਮਲ ਹੋਣੀ ਆ, ਉਹ ਤੁਹਾਨੂੰ ਵਲੌਗ ਚ ਲਾਉਂਗਾ। ਸਾਰੇ ਜਾਣੇ ਪਲੀਜ਼ ਬਣੇ ਰਹੀਓ ਐਂਡ ਤੱਕ।
ਆਪਾਂ ਹੁਣ ਹਰਸ਼ੋਨਾ ਵਾਲੀ ਸਾਈਡ 'ਚ ਆਏ ਸੀ, ਜਿੱਥੇ ਲੰਗਰ ਸਟਾਰਟ ਹੋ ਗਿਆ ਵਾ।
ਸਟਾਰਟ ਹੋ ਗਿਆ, ਠੀਕ ਹੈ ਜੀ।
ਠੀਕ ਆ, ਨਗਰ ਕੀਰਤਨ ਸਾਹਮਣੇ ਨਿਕਲਣਾ ਵਾ ਤੇ ਦੇਖ ਸਕਦੇ ਹੋ ਲੰਗਰ ਤਾਂ ਸਟਾਰਟ ਹੋ ਗਿਆ। ਹੁਣ ਆਪਾਂ ਦੂਸਰੀ ਸਾਈਡ ਜਾ ਕੇ ਜਦੋਂ ਨਗਰ ਕੀਰਤਨ ਪਹਿਲੇ ਪੜਾਅ 'ਤੇ ਪਹੁੰਚ ਜੂ, ਆਪਾਂ ਸ਼ੋਟ ਲਵਾਂਗੇ, ਤੁਹਾਨੂੰ ਦਿਖਾਵਾਂਗਾ। ਸਾਹਮਣੇ ਜਾ ਰਿਹਾ ਨਗਰ ਕੀਰਤਨ, ਠੀਕ ਆ।
ਜੀ ਪਹਿਲੇ ਪੜਾਅ ਤੇ ਆ ਗਏ ਆ।
ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ। ਸਾਡੀ ਬੇਨਤੀ ਆ ਕਿ ਜਿਹਦਾ ਵਿਆਹ ਹੋਵੇ, ਘੋੜੀਆਂ ਵੀ ਉਹਦੀਆਂ ਹੀ ਚੰਗੀਆਂ ਲੱਗਦੀਆਂ ਆ, ਤੇ ਬਾਬਾ ਸੈਨ ਭਗਤ ਮਹਾਰਾਜ ਜੀ ਦੇ ਜਿਹੜਾ ਆ ਇੱਕ।
ਪੰਜਾਂ ਪਿਆਰਿਆਂ ਦੀ ਰਹਿਨਮਾਈ ਹੇਠ ਸ੍ਰੀ ਗੁਰੂ ਗ੍ਰੰਥ ਸਾਹਿਬ।
ਇਹ ਪੜਾਅ ਤੇ ਆ ਗਏ ਆ ਨਗਰ ਕੀਰਤਨ, ਤੇ ਫਿਰ ਆਪਾਂ ਹੁਣ ਨੈਕਸਟ ਹੋਰ ਕਿੰਨੇ ਪੜਾਅ ਵਾ ਉੱਥੇ ਜਾਵਾਂਗੇ, ਠੀਕ ਆ। ਤੇ ਜਦੋਂ ਸਾਡੇ ਪੜਾਅ ਤੇ ਆਊਗੀ ਐ ਦੇਵਾਂਗੇ। ਤੇ ਫਿਰ ਹੁਣ ਆਪਾਂ ਚੱਲਦੇ ਹਾਂ, ਉੱਧਰ ਵੀ ਤਿਆਰੀਆਂ ਕਰਨੀਆਂ, ਠੀਕ ਆ। ਓਕੇ। ਲੋ ਜੀ, ਇੱਥੇ ਪੂਰੀ ਪਾਰਕਿੰਗ ਬਣ ਗਈ ਆ, ਦੇਖ ਸਕਦੇ ਆ। ਤੁਹਾਨੂੰ ਕੱਲ੍ਹ ਦਿਖਾਇਆ ਸੀਗਾ ਤੇ ਅੱਜ ਜਾਣਾ। ਰੌਣਕਾਂ ਦੇਖੋ ਮੇਲੇ ਦੀਆਂ ਤੁਸੀਂ ਸਾਰਿਆਂ ਨੇ। ਠੀਕ ਹੈ ਜੀ, ਚੱਲੇ ਆ, ਮੇਰੇ ਫੈਮਿਲੀ ਮੈਂਬਰ ਆਏ ਆ ਤੇ ਨਾਲ ਮੇਰਾ ਬ੍ਰਦਰ ਆ। ਆਪਾਂ ਉਹਨੂੰ ਪਿਕਅਪ ਕਰਕੇ ਫਿਰ ਨਾਲ ਲੈਂਦੇ ਆ ਵਲੋਗ 'ਚ ਉਹਨੂੰ ਵੀ, ਠੀਕ ਆ। ਆ ਰਹੇ ਆ, ਲੱਭ ਗਿਆ ਕਿੱਦਾਂ ਫਿਰ। ਤੇ
ਲੋ ਜੀ, ਨਗਰ ਕੀਰਤਨ ਜਾ ਰਿਹਾ ਸਾਹਮਣੇ ਦੀ, ਤੇ ਸਾਰਿਆਂ ਨੇ ਦੇਖ ਹੀ ਸਕਦੇ ਹੋ ਕਿੰਨੀਆਂ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਆਈਆਂ ਵਾ।
ਜੀ ਹੁਣ ਸੇਵਾ ਕਰ ਲਈ ਆ, ਹੁਣ ਆਪਾਂ ਘਰੇ ਚੱਲੇ ਆ। ਬ੍ਰੇਕ ਟਾਈਮ ਸੀਗਾ ਤੇ ਬਾਅਦ ਚ ਫੇਰ ਤੋਂ ਆਵਾਂਗੇ ਸੇਵਾ ਕਰਨ। ਨਾਈਟ ਟਾਈਮ ਆਪਾਂ ਚੱਲਾਂਗੇ ਮੇਲਾ ਦੇਖਣ ਸਾਰਿਆਂ ਨੇ, ਠੀਕ ਆ। ਨਾਲ ਆ ਸਿੰਮੂ, ਨਾਲ ਧਰੁਵ। ਤੇ ਹੁਣ ਆਪਾਂ ਘਰੇ ਚੱਲੇ ਆ।
ਲੋ ਜੀ, ਸਾਡੇ ਵਾਲੀ ਸਾਈਡ ਵੀ ਨਗਰ ਕੀਰਤਨ ਆ ਗਿਆ ਵਾ ਤੇ ਦੇਖ ਸਕਦੇ ਹੋ।
ਭੁੱਲ ਕੇ ਨਾ ਕਰੀਏ ਹੰਕਾਰ ਦੀਆਂ ਗੱਲਾਂ, ਭੁੱਲ ਕੇ ਨਾ ਕਰੀਏ ਹੰਕਾਰ ਦੀਆਂ ਗੱਲਾਂ, ਭੁੱਲ ਕੇ ਨਾ ਕਰੀਏ ਹੰਕਾਰ ਦੀਆਂ ਗੱਲਾਂ, ਕਦੇ ਭੁੱਲ ਕੇ ਨਾ ਕਰੀਏ ਹੰਕਾਰ ਦੀਆਂ ਗੱਲਾਂ, ਕਰ ਲਈਏ ਰੱਬ ਦੀ ਪਿਆਰ ਲਈਏ ਸੈਰ ਦੀ ਪਿਆਰ ਦੀਆਂ ਗੱਲਾਂ।
ਤੁਹਾਨੂੰ ਸਾਰਿਆਂ ਨੂੰ ਮੈਂ ਪਹਿਲਾਂ ਦੱਸਿਆ ਸੀਗਾ ਨਾ, ਜਦੋਂ ਮੈਂ ਦਰਵਾਜ਼ਾ ਦਿਖਾਇਆ ਸੀਗਾ ਪਹਿਲੋਂ ਵਲੋਗ ਵਿੱਚ, ਇਸ ਵਲੋਗ 'ਚ ਹੀ ਤੁਹਾਨੂੰ ਕਿਹਾ ਸੀ, ਦੇਖੋ ਕਿੰਨੀਆਂ ਸੰਗਤਾਂ ਆਈਆਂ ਨਾ। ਇੱਦਾਂ ਹੀ ਮਾਹੌਲ ਹਰੇਕ ਸਾਲ ਹੁੰਦਾ ਵਾ, ਬਹੁਤ ਵਧੀਆ ਲੱਗਦਾ ਵਾ ਦੇਖ ਕੇ।
ਹਰ ਪੜਾਅ ਦੇ ਉੱਪਰ ਬੜੀ ਵੱਡੀ ਜਿਹੜੀ।
ਦੁਕਾਨਾਂ ਵੀ ਲੱਗ ਗਈਆਂ। ਬਾਬਾ ਜੀ ਦੇ ਸਿੰਘ।
Thank you very much ਸਾਰਿਆਂ ਦਾ ਵਲੋਗ ਦੇਖਣ ਲਈ, ਤੇ ਬਾਬਾ ਗੁਲਾਬ ਸਿੰਘ ਜੀ ਦਾ ਵੀ ਵਲੋਗ ਆਊਗਾ, ਸਾਰਿਆਂ ਨੇ ਪਲੀਜ਼ ਚੈਨਲ 'ਤੇ ਜਾ ਕੇ ਜ਼ਰੂਰ ਦੇਖਿਓ। ਐਂਡ ਥੋੜ੍ਹੀ ਜਿਹੀ ਕਲਿੱਪਸ ਵੀ ਮੈਂ ਇੱਥੇ ਲਾਸਟ 'ਚ ਐਡ ਕਰ ਦਿੱਤੀਆਂ, ਤੁਸੀਂ ਦੇਖ ਸਕਦੇ ਆ।
ਤੇ ਜੇ ਇਹਨਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਜਾ ਕੇ ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰ ਦਿਓ। Thank you once again for watching.